ਸਨਾਤਨ ਧਰਮ ਮਹੋਤਸਵ ਕਮੇਟੀ ਦੇ ਦੁਆਰਾ ਛਿਆਨਵੇਂ ਸ਼ੋਭਾ ਯਾਤਰਾ ਕ੍ਰਿਸ਼ਨ ਭਗਵਾਨ ਦੀ ਲ- ਨਿਕਾਲੀ ਜਾ ਰਹੀ ਹੈ। ਅਠਤਾਲੀ ਸਾਲ ਹੋ ਗਏ ਸ਼ੋਭਾ ਯਾਤਰਾ ਦੇ। ਰਾਮਨੌਮੀ ਤੇ ਜਨਮ ਅਸ਼ਟਮੀ ਜੋ ਸਭ ਦਾ।
ਬੋਲ ਕ੍ਰਿਸ਼ਨ ਬਲਦੇਵ ਕੀ ਜੈ। ਅੱਜ ਇਸ ਪਾਵਨ ਅਵਸਰ ਤੇ ਜੋ ਭਗਵਾਨ ਕ੍ਰਿਸ਼ਨ ਜੀ ਦੀ ਜਨਮ ਅਸ਼ਟਮੀ ਦੀ ਜਨਮ ਉਤਸਵ ਤੇ ਸ਼ੋਭਾ ਯਾਤਰਾ ਨਿਕਾਲੀ ਜਾ ਰਹੀ ਹੈ, ਇਹ ਛਿਆਨਵੀਂ ਸ਼ੋਭਾ ਯਾਤਰਾ ਸ਼੍ਰੀ ਸਨਾਤਨ ਧਰਮ ਮਹੋਤਸਵ ਕਮੇਟੀ ਵੱਲੋਂ ਆਦਰਨੀय ਸ਼੍ਰੀ ਮਦਨ ਲਾਲ ਚੋਪੜਾ ਜੀ, ਚੇਅਰਮੈਨ ਪ੍ਰਧਾਨ ਕੁਲਭੂਸ਼ਣ ਮਲਿਕ ਜੀ ਔਰ ਜਨਰਲ ਸੈਕਟਰੀ ਅਸ਼ਵਨੀ ਚੋਪੜਾ ਜੀ, ਕਮਲ ਬੱਸੀ ਜੀ, ਕੈਸ਼ੀਅਰ ਸਾਹਿਬ, ਉਹਨਾਂ ਸਰਮਸਤ ਟੀਮ ਦੇ ਸਹਿਯੋਗ ਦੇ ਨਾਲ ਇਹ ਸ਼ੋਭਾ ਯਾਤਰਾ ਨਿਕਾਲੀ ਜਾ ਰਹੀ ਹੈ। ਅੱਜ ਦੇ ਦਿਵਸ ਦੇ ਉੱਤੇ ਪ੍ਰਭੂ ਵੀ ਬਹੁਤ ਪ੍ਰਸੰਨ ਹੈ, ਜੋ ਇਸ ਬਹੁਤ ਸੁਹਾਣਾ ਮੌਸਮ ਬਰਸਾਤ ਰੂਪ ਦੇ ਵਿੱਚ ਸਾਨੂੰ ਆਸ਼ੀਰਵਾਦ ਮਿਲ ਰਿਹਾ ਹੈ। ਇਸ ਸ਼ੋਭਾ ਯਾਤਰਾ ਦੇ ਵਿੱਚ ਆਏ ਹੋਏ ਸਾਰੇ ਗਣਮਾਨਯ ਵਿਅਕਤੀ ਦਾ, ਪੁਲਿਸ ਪ੍ਰਸ਼ਾਸਨ ਦਾ, ਸਾਰਿਆਂ ਦਾ ਸਨਾਤਨ ਧਰਮ ਮਹੋਤਸਵ ਕਮੇਟੀ ਬਹੁਤ ਬਹੁਤ ਧੰਨਵਾਦ ਕਰਦੀ ਹੈ, ਖਾਸ ਕਰ ਪ੍ਰਿੰਟ ਮੀਡੀਆ, ਇਲੈਕਟ੍ਰੋਨਿਕ ਮੀਡੀਆ ਦਾ, ਜੋ ਕਿ ਸਾਡੇ ਇਸ ਸਮਾਗਮ ਨੂੰ ਪੂਰੇ ਵਿਸ਼ਵ ਦੇ ਵਿੱਚ ਫੈਲਾਉਣ ਦੇ ਵਿੱਚ ਸਹਿਯੋਗ ਕਰਦੇ ਨੇ। ਅਸੀਂ ਸਾਰੇ ਸਮਸਤ ਵਿਸ਼ਵ ਨੂੰ ਸ਼੍ਰੀ ਕ੍ਰਿਸ਼ਨ ਜਨਮ ਅਸ਼ਟਮੀ ਦੀਆਂ ਬਹੁਤ ਬਹੁਤ ਵਧਾਈਆਂ ਦਿੰਦੇ ਹਾਂ। ਛੱਬੀ ਅਗਸਤ ਨੂੰ ਜਨਮ ਅਸ਼ਟਮੀ ਦਾ ਜੋ ਉਤਸਵ ਮਨਾਇਆ ਜਾ ਰਿਹਾ ਹੈ, ਉਸ ਦੀਆਂ ਪੂਰੇ ਵਿਸ਼ਵ ਨੂੰ ਬਹੁਤ ਬਹੁਤ ਵਧਾਈਆਂ, ਬਹੁਤ ਬਹੁਤ ਸ਼ੁਭਕਾਮਨਾਵਾਂ। ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਧੇ ਜੀ। ਅੱਜ ਸਨਾਤਨ ਧਰਮ ਮਹੋਤਸਵ ਕਮੇਟੀ ਲੁਧਿਆਣਾ ਵੱਲੋਂ ਛਿਆਨਵੀਂ ਜਿਹੜੀ ਜਨਮ ਅਸ਼ਟਮੀ ਦੀ ਸ਼ੋਭਾ ਯਾਤਰਾ ਨਿਕਾਲੀ ਜਾ ਰਹੀ ਹੈ, ਇਸ ਦੇ ਮੁਤਲਕ ਮੈਂ ਸਾਰੇ ਸ਼ਹਿਰ ਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ। ਸਭ ਤੇ ਕ੍ਰਿਸ਼ਨ ਮਹਾਰਾਜ ਦਾ ਆਸ਼ੀਰਵਾਦ ਬਣਿਆ ਰਵੇ, ਖੁਸ਼ੀਆਂ ਵਰਸਦੀਆਂ ਰਹਿਣ, ਇਸ ਤਰ੍ਹਾਂ ਹੀ ਸਾਰੇ ਜਨਮ ਅਸ਼ਟਮੀ ਮਨਾਉਂਦੇ ਰਹਿਣ।
ਝਾਕੀਆਂ ਨਿਕਲੀਆਂ, ਸੁੰਦਰ ਝਾਕੀਆਂ ਦੇਖੋ।
ਝਾਕੀਆਂ ਦੇਖੋ ਜੀ, ਰੱਬ ਦਾ ਨ- ਅ, ਨਜ਼ਾਰੇ ਹੈ, ਕੁਦਰਤ ਦੇ ਨਜ਼ਾਰੇ ਹੈ। ਇਧਰੋਂ ਸਾਡੀ ਸ਼ੋਭਾ ਯਾਤਰਾ ਤਿਆਰ ਹੈ, ਉਧਰੋਂ ਬਾਰਿਸ਼ ਬੜੀ ਤੇਜ਼ ਹੋ ਰਹੀ ਹੈ। ਝਾਕੀਆਂ ਇੰਨੀਆਂ ਸੁੰਦਰ ਬਣੀਆਂ ਹੋਈਆਂ ਕਿ ਦੇਖਣ ਯੋਗ ਹੈਗੀਆਂ ਔਰ ਸਾਰੇ ਸ਼ਹਿਰ ਨੂੰ ਮੈਂ ਅਪੀਲ ਕਰਾਂਗਾ, ਇਹੋ ਜਿਹੀਆਂ ਯਾਤਰਾਵਾਂ ਦੇ ਵਿੱਚ ਵੱਧ ਤੋਂ ਵੱਧ ਤੁਸੀਂ ਹਿੱਸਾ ਲਿਆ ਕਰੋ।
ਭਾਈ ਸਨਾਤਨ ਧਰਮ ਸਭਾ ਦੀ ਤਰਫ ਤੋਂ ਛਿਆਨਵੀਂ ਸ਼ੋਭਾ ਯਾਤਰਾ ਭਗਵਾਨ ਕ੍ਰਿਸ਼ਨ ਜੀ ਦੀ ਜਨਮ ਦਿਹਾੜੇ, ਜਨਮ ਅਸ਼ਟਮੀ ਦੇ ਦਿਹਾੜੇ ਤੇ ਕੱਢੀ ਜਾਂਦੀ ਹੈ। ਹਰ ਸਾਲ ਦੀ ਤਰ੍ਹਾਂ ਬੜੀ ਸ਼ਰਧਾ ਭਾਵ ਦੇ ਨਾਲ, ਬੜੇ ਸਤਿਕਾਰ ਦੇ ਨਾਲ, ਚਾਹੇ ਰਾਮਨੌਮੀ ਦੀ ਹੋਵੇ, ਚਾਹੇ ਭਗਵਾਨ ਕ੍ਰਿਸ਼ਨ ਜੀ ਦੀ ਹੋਵੇ, ਜ- ਬੜੀ ਸ਼ੋਭਾ ਯਾਤਰਾ ਜਿਹੜੀ ਬੜੀ ਸ਼ਰਧਾ ਭਾਵ ਨਾਲ ਸ਼੍ਰੀ ਮਦਨ ਲਾਲ ਚੋਪੜਾ ਦੀ ਜਨਮ ਵਿੱਚ ਕੱਢੀ ਜਾਂਦੀ ਹੈ। ਮੈਂ ਸਭ ਤੋਂ ਪਹਿਲਾਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਔਰ ਪ੍ਰਭੂ ਦੇ ਚਰਨਾਂ ਅਰਦਾਸ ਕਰਦਾ, ਪ੍ਰਭੂ ਭਗਵਾ- ਸ਼੍ਰੀ ਮਦਨ ਲਾਲ ਚੋਪੜਾ ਜੀ ਦੀ ਟੀਮ ਨੂੰ ਸਾਰਿਆਂ ਨੂੰ ਮਿਹਰ ਭਰਿਆ ਹੱਥ ਰੱਖੇ, ਤਾਂ ਕਿ ਹਰ ਸਾਲ ਵੱਧ ਚੜ੍ਹ ਕੇ ਧਰਮ ਦੇ ਕੰਮਾਂ 'ਚ, ਧਰਮ ਦੀ ਰੀਤੀ 'ਚ ਬਹੁਤ ਹੀ ਸਤਿਕਾਰ ਨਾਲ ਕਰਦੇ ਰਹਿਣ। ਪਰਮਾਤਮਾ ਦਾ ਮਿਹਰ ਭਰਿਆ ਹੱਥ ਰੱਖੇ।
ਨਦੀਆਂ ਨਹੀਂ ਬੰਦ ਕਰਾ ਸਕੀਆਂ।